ਤੁਸੀਂ ਲੁਧਿਆਣਾ ਤੋਂ ਆਏ ਹੋ ਸਪੈਸ਼ਲੀ ਸ਼ੋਅ ਦੇਖਣ ਦੇ ਲਈ, ਰਾਈਟ? ਸੋ ਕੀ ਕ੍ਰੀਏਟੀਵਿਟੀ ਤੁਹਾਡੇ ਵੱਲੋਂ ਖਾਸ? ਇੱਕ ਤੁਹਾਡੇ ਬੈਂਡਸ ਮੈਂ ਦੇਖ ਪਾ ਰਹੀ ਹਾਂ, ਬੈਂਡਸ ਕਿਉਂ ਯੂਜ਼ ਕਰ ਰਹੇ ਹੋ?
Bands हैं। I got new haircut for the AP and I am really really excited for him.
Bands ਕਿਸ ਚੀਜ਼ ਲਈ ਨੇ?
These are the lighting bands and I have also goggles, lighting goggles. I will on them on the concert.
ਲੱਗਦਾ ਕਿ AP ਦੀ ਨਜ਼ਰ ਤੁਹਾਡੇ ਤੱਕ ਪਹੁੰਚ ਜੂਗੀ ਅੱਜ, ਜਿੰਨੀਆਂ ਤੁਸੀਂ ਚਮਕ ਦਮਕ ਵਾਲਾ ਸਮਾਨ ਚੱਕੀ ਫਿਰਦੇ ਹੋ?
No, I don't think so. No, I don't think so. ऐसे लगता तो नहीं है, but I will enjoy myself and him.
AP ਤੱਕ ਐਨਰਜੀਜ਼ ਵੀ ਪਹੁੰਚਣੀਆਂ ਜ਼ਰੂਰੀ ਨੇ ਨਾ, ਉਹਨਾਂ ਦੇ ਫੈਨਸ ਕਿੰਨੇ ਅੱਜ ਹੈ ਨਾ ਤਿਆਰ ਸ਼ਿਆਰ ਹੋ ਕੇ ਆਏ ਨੇ ਉਹਨਾਂ ਲਈ।
हाँ, वो तो पहुंच ही जाएंगी, आप उन्हें आने तो दो।
ਸੋ ਲਾਈਨ ਬਹੁਤ ਲੰਬੀ ਹੈ, ਹੌਲੀ ਹੌਲੀ ਲੰਬੀ ਹੋ ਰਹੀ ਹੈ AP Dhillon ਦੇ ਸ਼ੋਅ ਨੂੰ ਦੇਖਣ ਦੇ ਲਈ ਇਹ ਲਾਈਨ। ਤੇ ਇੱਥੇ ਲੁਧਿਆਣਾ ਤੋਂ ਕੁਝ ਲੋਕ ਪਹੁੰਚੇ ਨੇ AP Dhillon ਦਾ ਸ਼ੋਅ ਦੇਖਣ ਦੇ ਲਈ, ਹਜੇ ਟਿਕਟਸ ਵੀ ਖਰੀਦ ਰਹੇ ਕੋਈ, ਔਰ ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਤੁਸੀਂ ਲੁਧਿਆਣਾ ਤੋਂ ਆਏ ਹੋ ਸਪੈਸ਼ਲੀ ਸ਼ੋਅ ਦੇਖਣ ਦੇ ਲਈ, ਰਾਈਟ? ਸੋ ਕੀ ਕ੍ਰੀਏਟੀਵਿਟੀ ਤੁਹਾਡੇ ਵੱਲੋਂ ਖਾਸ? ਇੱਕ ਤੁਹਾਡੇ ਬੈਂਡਸ ਮੈਂ ਦੇਖ ਪਾ ਰਹੀ ਹਾਂ, ਬੈਂਡਸ ਕਿਉਂ ਯੂਜ਼ ਕਰ ਰਹੇ ਹੋ?
Bands हैं। I got new haircut for the AP and I am really really excited for him. I am really big fan of him. Yeah.
ਸੋ ਇਹ ਬੈਂਡਸ ਕਿਸ ਚੀਜ਼ ਲਈ ਨੇ?
These are the lighting bands and I have also goggles, lighting goggles. I will on them on the concert.
ਲੱਗਦਾ ਕਿ AP ਦੀ ਨਜ਼ਰ ਤੁਹਾਡੇ ਤੱਕ ਪਹੁੰਚ ਜੂਗੀ ਅੱਜ, ਜਿੰਨੀਆਂ ਤੁਸੀਂ ਚਮਕ ਦਮਕ ਵਾਲਾ ਸਮਾਨ ਚੱਕੀ ਫਿਰਦੇ ਹੋ?
No, I don't think so. No, I don't think so. ऐसे लगता तो नहीं है, but I will enjoy myself and him. Yeah.
ਸੋ ਪਹਿਲੀ ਵਾਰੀ ਆਇਆ ਉਹਨਾਂ ਦੇ ਕਨਸਰਟ ਦੇਖਣ?
Yeah, AP लिए तो फर्स्ट टाइम ही आई हूँ, वैसे I attend so many concerts.
ਹੋਰ ਕੀ ਕੁਝ ਖਾਸ ਅੱਜ ਤਿਆਰੀਆਂ ਨੇ? ਅੰਦਰ ਚੱਲ ਕੇ ਕਿਵੇਂ ਐਨਰਜੀ ਲੈਵਲ ਬੂਸਟ ਕਰਨ ਦੀਆਂ ਤਿਆਰੀਆਂ ਨੇ AP Dhillon ਦੀਆਂ?
एनर्जी लेवल तो बूस्ट हो ही जाएगा, अंदर तो जाने दो आप।
ਕੀ ਬਾਤ ਹੈ, ਬਾਹਰ ਹੀ ਬੜੇ ਐਕਸਾਈਟਡ ਲੱਗ ਰਹੇ ਨੇ ਯਾਰ। ਨਹੀਂ, AP ਤੱਕ ਐਨਰਜੀਜ਼ ਵੀ ਪਹੁੰਚਣੀਆਂ ਜ਼ਰੂਰੀ ਨੇ ਨਾ, ਉਹਨਾਂ ਦੇ ਫੈਨਸ ਕਿੰਨੇ ਅੱਜ ਹੈ ਨਾ ਤਿਆਰ ਸ਼ਿਆਰ ਹੋ ਕੇ ਆਏ ਨੇ ਉਹਨਾਂ ਲਈ।
हाँ, वो तो पहुंच ही जाएंगी, आप उन्हें आने तो दो।
ਅੱਛਾ, ਸਪੈਸ਼ਲ ਐਂਟਰੀ ਕਰਾ ਰਹੇ ਹੋ क्या?
हाँ। नहीं, ऐसा तो कुछ नहीं है।
ਓਕੇ, ਔਰ ਕਿਤਨੇ ਲੋਗ ਆਏ ਆਪਕੇ ਸਾਥ?
Yeah. I have my siblings, they are two. Yeah.
Okay, ਕਿਹੜੀਆਂ ਟਿਕਟਸ ਲਈਆਂ ਨੇ ਤੁਸੀਂ?
Silver zone. Yeah.
ਸੋ ਇਹ ਵੀ ਦੇਖਣਾ ਬੜਾ ਖਾਸ ਹੈ ਕਿਉਂਕਿ ਅੱਜ ਵੱਖਰੀ ਵੱਖਰੀ ਜਗ੍ਹਾ ਤੋਂ ਲੋਕ ਪਹੁੰਚੇ ਨੇ AP Dhillon ਦਾ ਸ਼ੋਅ ਦੇਖਣ ਦੇ ਲਈ। ਸੋ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ, ਲਗਾਤਾਰ ਜੁੜੇ ਰਹੋ ਸਾਡੇ ਨਾਲ। ਤੇ ਇਹ ਲਾਈਨ ਪਿੱਛੋਂ ਸਟਾਰਟ ਹੋ ਰਹੀ ਹੈ AP Dhillon ਦੇ ਸ਼ੋਅ ਦੇ ਲਈ ਐਂਟਰੀ ਹੋਣ ਦੇ ਲਈ ਇਹ ਲਾਈਨਾਂ ਜਿਹੜੀਆਂ ਨੇ ਬਣ ਚੁੱਕੀਆਂ ਨੇ। ਸੋ ਉਹ ਤੁਹਾਡੇ ਨਾਲ ਅਸੀਂ ਅੱਜ ਇਹ ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਹਾਂ ਔਰ ਕਰ ਵੀ ਰਹੇ ਹਾਂ ਕਿ ਇਹ ਉਹ ਤਸਵੀਰਾਂ ਨੇ ਜਿਹੜੀਆਂ AP Dhillon ਦੇ ਫੈਨਸ ਦੀਆਂ ਨੇ। ਲਾਈਨਸ ਲੱਗ ਚੁੱਕੀਆਂ ਨੇ, ਅੰਦਰ ਐਂਟਰੀ ਹੋ ਰਹੀ ਹੈ ਔਰ ਥੋੜੇ ਹੀ ਸਮੇਂ ਦੇ ਵਿੱਚ ਸ਼ੋਅ ਸਟਾਰਟ ਹੋ ਜਾਏਗਾ। ਤੇ ਇਸ ਤੋਂ ਪਹਿਲਾਂ ਦੀ ਅਗਰ ਗੱਲ ਕਰੀਏ ਤਾਂ ਇੱਥੇ ਕਰਾਊਡ ਬਿਲਕੁਲ ਨਹੀਂ ਸੀ, ਪਰ ਹੌਲੀ ਹੌਲੀ ਹੁਣ ਕਰਾਊਡ ਹੋਣਾ ਸ਼ੁਰੂ ਹੋ ਗਿਆ। ਲੋਕਾਂ ਦੇ ਅੰਦਰ ਜਿਹੜੀ ਐਨਰਜੀ ਹੈ, ਲੋਕਾਂ ਦੇ ਅੰਦਰ ਜਿਹੜਾ ਅਲੱਗ ਤੋਂ ਵਾਈਬ ਜਿਹੜੀ ਲੋਕਾਂ ਨੇ ਕ੍ਰੀਏਟ ਕੀਤੀ, ਉਹ ਨਜ਼ਰ ਆ ਰਹੀ ਹੈ ਹੌਲੀ ਹੌਲੀ। ਸੋ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ AP Dhillon ਦੇ ਫੈਨਸ ਦੀਆਂ ਜ਼ਰੂਰ ਦਿਖਾ ਦੇਣ ਕਿ ਕਿੰਨੇ ਲੋਕ ਇੱਥੇ ਪਹੁੰਚੇ ਨੇ ਸ਼ੋਅ ਦੇਖਣ ਦੇ ਲਈ, ਔਰ ਸਪੈਸ਼ਲੀ ਵੱਖਰੇ ਵੱਖਰੇ ਸਿਟੀਜ਼ ਤੋਂ ਲੋਕ ਆਏ ਨੇ AP Dhillon ਨੂੰ ਦੇਖਣ ਦੇ ਲਈ। ਆਊਟ ਆਫ ਕੰਟਰੀ ਵੀ ਲੋਕ ਪਹੁੰਚੇ ਨੇ ਇੱਥੇ, ਜਿਨ੍ਹਾਂ ਦੇ ਨਾਲ ਅਸੀਂ ਖਾਸ ਗੱਲਬਾਤ ਵੀ ਪਹਿਲਾਂ ਕੀਤੀ ਹੈ। ਸੋ AP Dhillon ਨੂੰ ਕਿਸ ਤਰ੍ਹਾਂ ਐਨਰਜੀਜ਼ ਬੂਸਟ ਕਿਸ ਤਰ੍ਹਾਂ ਕਰਨਗੇ ਔਰ ਖੁਦ ਵੀ ਕਿਸ ਤਰ੍ਹਾਂ ਵਾਈਬ ਕ੍ਰੀਏਟ ਕਰਨਗੇ, ਕਿੱਦਾਂ ਐਨਰਜੀ ਉਹਨਾਂ ਦੇ ਅੰਦਰ ਆਏਗੀ AP Dhillon ਨੂੰ ਦੇਖਣ ਤੋਂ ਬਾਅਦ, ਇਹ ਦੇਖਣਾ ਬੜਾ ਖਾਸ ਹੈ। ਔਰ 25 ਦੀ ਗਰਾਊਂਡ ਦੇ ਵਿੱਚ ਇਹ ਸ਼ੋਅ ਜਿਹੜਾ ਹੋ ਰਿਹਾ ਹੈ, ਜਿਸ ਤੋਂ ਬਾਅਦ ਬੈਰੀਕੇਟਿੰਗ ਦੇ ਆਊਟਸਾਈਡ ਤੇ ਲੋਕਾਂ ਦੀਆਂ ਜਿਹੜੀਆਂ ਲਾਈਨਸ ਨੇ ਉਹ ਲੱਗ ਚੁੱਕੀਆਂ ਨੇ ਤੇ ਹੁਣ ਥੋੜੇ ਹੀ ਸਮੇਂ ਦੇ ਵਿੱਚ ਅੰਦਰ ਐਂਟਰੀ ਹੋ ਜਾਏਗੀ। ਫੈਨਸ ਦਾ ਕਰੇਜ਼ ਤੁਸੀਂ ਥੋੜਾ ਥੋੜਾ ਦੇਖ ਪਾ ਰਹੇ ਹੋ ਕਿ ਫੈਨਸ ਥੋੜੇ ਥੋੜਾ ਬੂਸਟ ਹੋ ਰਹੇ ਨੇ, ਐਨਰਜੀ ਲੈਵਲ ਉਹਨਾਂ ਦਾ ਅਪ ਹੋ ਰਿਹਾ, ਕਿਉਂਕਿ ਇਹ ਫੈਨਸ ਜਿਹੜੇ ਨੇ, ਇਹਨਾਂ ਵਿੱਚੋਂ ਇਹੋ ਜਿਹੇ ਫੈਨਸ ਨੇ ਜਿਹੜੇ ਸਵੇਰ ਦੇ ਆ ਕੇ ਵੇਟ ਕਰ ਰਹੇ ਨੇ, ਜਿਨ੍ਹਾਂ ਦੀਆਂ ਐਂਟਰੀਜ਼ ਨਹੀਂ ਹੋ ਰਹੀਆਂ ਸੀ, ਔਰ ਥੋੜੇ ਹੀ ਸਮੇਂ ਦੇ ਵਿੱਚ ਐਂਟਰੀ ਕਰਵਾਉਣ ਤੋਂ ਬਾਅਦ ਇਹਨਾਂ ਨੂੰ ਬਾਹਰ ਵੀ ਕੱਢ ਦਿੱਤਾ ਗਿਆ ਸੀ, ਪਰ ਹੁਣ ਫਾਈਨਲੀ ਲਾਈਨਾਂ ਲੱਗ ਚੁੱਕੀਆਂ ਨੇ ਇਹਨਾਂ ਦੇ ਫੈਨਸ ਦੀਆਂ ਤੇ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਕੈਮਰਾਮੈਨ ਨੂੰ ਮੈਂ ਕਹੂੰਗੀ ਕਿ ਇੱਕ ਵਾਰ ਤਸਵੀਰਾਂ ਦਿਖਾ ਦੇਣ ਇਹਨਾਂ ਦੇ ਫੈਨਸ ਦੀਆਂ। ਇਹ ਬੈਰੀਗੇਟਿੰਗ ਤੋਂ ਬਾਹਰ ਵਾਲੀ ਸਾਈਡ ਦਾ ਕਵਰੇਜ ਹੈ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਥੋੜੇ ਸਮੇਂ 'ਚ AP Dhillon ਦਾ ਸ਼ੋਅ ਦੀ ਐਂਟਰੀ ਹੋ ਜਾਏਗੀ ਅੰਦਰ, ਔਰ ਸਭ ਤੋਂ ਪਹਿਲਾਂ ਜੋਸ਼ ਬਰਾੜ ਜਿਹੜੇ ਨੇ ਉਹ ਪਰਫਾਰਮ ਕਰਨਗੇ, ਉਸ ਤੋਂ ਬਾਅਦ AP Dhillon ਦੀ ਐਂਟਰੀ ਹੋਏਗੀ, ਫਿਰ AP Dhillon perform ਕਰਨਗੇ। ਤੁਸੀਂ ਲਗਾਤਾਰ ਸਾਡੇ ਨਾਲ ਜੁੜੇ ਰਹੋ, ਤਸਵੀਰਾਂ ਤੁਹਾਡੇ ਲਈ ਅਸੀਂ ਇਸੇ ਤਰ੍ਹਾਂ ਤੁਹਾਡੇ ਨਾਲ ਪਹੁੰਚਾਉਂਦੇ ਰਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, Chandigarh.